ਕੀਰਤਨ ਬੀਬੀ ਕਮਲਜੀਤ ਕੌਰ ਜੀ ਗੁਰਦਾਸਪੁਰ ਵਾਲੇ, ਉਪਰੰਤ ਦੀਵਾਨ ਦੀ ਸੰਪੂਰਨਤਾ ਔਰ ਗੁਰੂ ਕੇ ਲੰਗਰ ਆਰੰਭ ਹੋ ਜਾਣਗੇ। ਆਪ ਜੀ ਨੇ ਇਸੇ ਤਰ੍ਹਾਂ ਇਹਨਾਂ ਲੜੀਵਾਰ ਸ਼ਾਮ ਰਾਤ ਦੇ ਦੀਵਾਨਾਂ 'ਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਕਥਾ ਦਾ ਆਗਾਜ਼ Giani Butta singh ਜੀ ਹੈੱਡ ਗ੍ਰੰਥੀ ਸਾਹਿਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੀ ਮਰੀ ਸਿਧ ਪਾਈਐ। ਲੀਨੋ ਹਾਥ ਸਿਧੌਰਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਮੁਜਸਮਾ ਆਬੇ ਹਯਾਤ ਵਾਲੀ ਦੋ ਜਹਾਨ, ਸਾਹਿਬੇ ਕਮਾਲ, ਸਾਹਿਬੇ ਇਕਬਾਲ, ਸਾਹਿਬੇ ਬਰਕਤ, ਨੂਰੇ ਨਜ਼ਰ, ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਗੋਦ ਅੰਦਰ ਸੁਭਾਈਮਾਨ ਸੰਧਿਆ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹੋ ਜੋ ਕਿ ਸਾਕਾ ਨੀਲਾ ਤਾਰਾ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਗੁਰੂ ਚਰਨਾਂ ਵਿੱਚ ਜੁੜ ਕਰਕੇ ਰੱਬੀ ਬਾਣੀ ਦੇ ਕੀਰਤਨ ਬੜੇ ਪਿਆਰ ਅਦਬ ਸਹਿਤ ਆਪ ਜੀ ਨੇ ਸ਼ਰਵਣ ਕੀਤੇ ਹਨ। ਆਓ ਇਸ ਘੱਲੂਘਾਰੇ ਬਾਬਤ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਾਹਿਬਾਂ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ। ਬਾ ਅਦਬ, ਬਾ ਸਤਿਕਾਰ, ਬਾ ਪਿਆਰ ਸਾਹਿਬਾਂ ਨੂੰ ਸੀਸ ਝੁਕਾਉਂਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਨਾਲ ਤਿੰਨ ਵੱਡੇ ਘੱਲੂਘਾਰੇ ਵਾਪਰੇ। ਪਹਿਲਾ ਘੱਲੂਘਾਰਾ ਜਿਹੜਾ ਉਹ ਕਾਹਨੂੰਵਾਨ ਦੇ ਸ਼ੰਭ ਦਾ ਹੈ, ਗਿਆਰਾਂ ਹਜ਼ਾਰ ਸਿੱਖ ਉਸ ਵਿੱਚ ਕਤਲ ਹੁੰਦੇ ਹੈ। ਉਸ ਤੋਂ ਬਾਅਦ ਦੂਸਰਾ ਘੱਲੂਘਾਰਾ ਕੁੱਪ ਰੋਹੀੜਾਂ ਦਾ, ਪੈਂਤੀ ਹਜ਼ਾਰ ਸਿੱਖ ਉਹਦੇ 'ਚ ਬੱਚੇ, ਬਜ਼ੁਰਗ, ਬੀਬੀਆਂ ਕਤਲ ਕੀਤੇ ਜਾਂਦੇ। ਤੀਸਰਾ ਘੱਲੂਘਾਰਾ ਜਿਹਦੀ ਦਾਸਤਾਨ ਦਾਸ ਨੇ ਆਪ ਨਾਲ ਸਾਂਝੀ ਕਰਨੀ ਹੈ, ਸੱਤਰ ਹਜ਼ਾਰ ਸਿੱਖ ਇਸ ਘੱਲੂਘਾਰੇ ਵਿੱਚ ਸ਼ਹੀਦ ਕੀਤੇ ਗਏ। ਇਹ ਇੱਕ ਸਿੱਖ ਕੌਮ ਦੀ ਨਸਲ ਨਸਲ ਕੁਸ਼ੀ ਹੈ। ਇਹਦਾ ਕਾਰਨ ਕੀ? ਆਰੰਭ ਇਹਦਾ ਮੁੱਢ ਭਾਵੇਂ ਸੰਤਾਲੀ ਤੋਂ ਵਜ੍ਹਾ ਹੈ, ਜਦੋਂ ਦੇਸ਼ ਆਜ਼ਾਦ ਹੋਇਆ ਉਸ ਵੇਲੇ ਬ੍ਰਿਟਿਸ਼ ਗਵਰਨਮੈਂਟ ਵੱਲੋਂ ਆਖਿਆ ਗਿਆ ਸਿੱਖਾਂ ਨੂੰ ਕਿ ਤੁਸੀਂ ਆਪਣਾ ਖਿੱਤਾ ਵੱਖਰਾ ਲੈ ਲਓ। ਜਿਨ੍ਹਾਂ ਨੇ ਆਪਣਾ ਖਿੱਤਾ ਲੈ ਲਿਆ, ਹਿੰਦੂਆਂ ਨੂੰ ਆਪਣਾ ਭਾਰਤ ਦੇਸ਼ ਵੱਖਰਾ ਦਿੱਤਾ ਜਾਣਾ ਹੈ, ਕਿਉਂਕਿ ਉਸ ਵੇਲੇ ਭਾਰਤ ਦੇਸ਼ ਵੱਖਰਾ ਸੀ, ਪੰਜਾਬ ਦੇਸ਼ ਵੱਖਰਾ ਸੀ। ਆਖਿਆ ਗਿਆ ਤੁਸੀਂ ਆਪਣਾ ਖਿੱਤਾ ਲੈ ਲਓ, ਦਸ ਲੱਖ ਪੰਤਾਲੀ ਹਜ਼ਾਰ ਮੁਰੱਬੇ ਦੇ ਤੁਸੀਂ ਮਾਲਕ, ਸ਼ਹਾਦਤਾਂ ਦੇਸ਼ ਦੀ ਆਜ਼ਾਦੀ ਲਈ ਛਿਆਸੀ ਪਰਸੈਂਟ ਤੁਹਾਡੀਆਂ ਹੋਈਆਂ, ਕਾਲੇ ਪਾਣੀ ਤੁਸੀਂ ਗਏ, ਫਾਂਸੀ ਤੇ ਤੁਸੀਂ ਚੜ੍ਹੇ, ਪਰ ਇਸ ਆਜ਼ਾਦੀ ਦਾ ਨਿੱਘ ਸਿੱਖ ਕੌਮ ਨੇ ਨਾ ਮਾਣਿਆ, ਕਿਸੇ ਹੋਰ ਨੇ ਮਾਣਿਆ। ਉਹਦੇ ਵਿੱਚ ਕਾਰਨ ਸਰਦਾਰ ਬਲਦੇਵ ਸਿੰਘ, ਮਾਸਟਰ ਤਾਰਾ ਸਿੰਘ ਬੜੇ ਕਮਜ਼ੋਰ ਦਿਲੇ ਸਨ ਇਹ ਦੋਨੋਂ, ਕਿਉਂਕਿ ਜਿਹੜਾ ਸੱਜਣ ਹੁੰਦਾ ਹੈ ਜਿਸ ਦਿਨ ਉਹ ਦੁਸ਼ਮਣ ਬਣਦਾ ਹੈ ਧੱਜੀਆਂ ਉਡਾ ਕੇ ਰੱਖ ਦਿੰਦਾ ਹੈ। ਪੰਡਿਤ ਜਵਾਹਰ ਲਾਲ ਨਹਿਰੂ ਤੇ ਗਾਂਧੀ ਜਾਣਦੇ ਸਨ ਇਹ ਦੋਨੋਂ ਬਹੁਤ ਕਮਜ਼ੋਰ ਦਿਲੇ ਹੈ। ਜਦੋਂ ਇਹਨਾਂ ਨੂੰ ਆਖਿਆ ਗਿਆ ਕਿ ਭਾਈ ਤੁਸੀਂ ਆਪਣੇ ਸਾਈਨ ਕਰਕੇ ਆਪਣਾ ਖਿੱਤਾ ਵੱਖਰਾ ਲੈ ਲਓ, ਕਿਉਂਕਿ ਅੰਗਰੇਜ਼ ਕਹਿੰਦੇ ਸਨ ਅਸੀਂ ਸਿੱਖਾਂ ਤੋਂ ਰਾਜ ਲਿਆ ਤੇ ਅਸੀਂ ਚਾਹੁੰਦੇ ਹਾਂ ਤੁਹਾਡਾ ਰਾਜ ਤੁਹਾਨੂੰ ਵਾਪਸ ਦੇਣਾ, ਤੁਸੀਂ ਆਪਣਾ ਖਿੱਤਾ ਲੈ ਲਓ। ਉਹਨਾਂ ਨੇ ਆਖਿਆ ਸੀ ਤੁਸੀਂ ਅੱਜ ਤੱਕ ਗੁਲਾਮ ਹਿੰਦੂ ਵੇਖਿਆ, ਤੁਸੀਂ ਆਜ਼ਾਦ ਹਿੰਦੂ ਨਹੀਂ ਵੇਖਿਆ, ਤੁਸੀਂ ਆਪਣਾ ਖਿੱਤਾ ਵੱਖਰਾ ਲੈ ਲਓ। ਜਦੋਂ ਇਹ ਸਾਈਨ ਸਿਗਨੇਚਰ ਕਰਨ ਵਾਸਤੇ ਬਲਦੇਵ ਸਿੰਘ ਤਾਰਾ ਸਿੰਘ ਮਾਸਟਰ ਜਾ ਰਹੇ ਸਨ, ਉਸ ਵੇਲੇ ਨਹਿਰੂ ਨੇ ਆਖਿਆ ਕਿੱਧਰ ਚੱਲੇ?
ਕਹਿਣ ਲੱਗੇ ਜੀ ਜਿਨਾਹ ਸਾਹਿਬ ਨੇ ਆਪਣਾ ਖਿੱਤਾ ਲੈ ਲਿਆ, ਅਸੀਂ ਆਪਣਾ ਹਿੱਸਾ ਲੈਣ ਚੱਲੇ ਹਾਂ। ਉਹਨੇ ਆਖਿਆ ਤੂੰ ਕਮਲਾ ਹੋ ਗਿਆ, ਜੇ ਤੂੰ ਆਪਣਾ ਪੰਜਾਬ ਦੇਸ਼ ਵੱਖਰਾ ਲੈ ਲਿਆ ਤੇ ਬੰਗਾਲ 'ਚ ਤੇਰੀਆਂ ਫੈਕਟਰੀਆਂ ਨੇ, ਤੇਰਾ ਕਾਰੋਬਾਰ ਤੇ ਠੱਪ ਹੋ ਜਾਣਾ ਹੈ। ਇਹਨੇ ਕੇਵਲ ਆਪਣਾ ਕਾਰੋਬਾਰ ਮੁੱਖ ਰੱਖਿਆ ਬਲਦੇਵ ਸਿੰਘ ਨੇ, ਤੇ ਮਰਦਾ ਹੋਇਆ ਕਹਿ ਵੀ ਗਿਆ ਸੀ ਕਿ ਮੈਂ ਸਿੱਖ ਕੌਮ ਨੂੰ ਗੁਲਾਮ ਕਰ ਚੱਲਿਆ, ਮੈਂ ਉਹਨਾਂ ਜੰਜੀਰਾਂ 'ਚ ਬੰਨ੍ਹ ਚੱਲਿਆ ਜਿੱਥੋਂ ਸਿੱਖ ਕੌਮ ਬੜੀ ਮੁਸ਼ਕਲ ਕਿਤੇ ਆਜ਼ਾਦ ਹੋਈ। ਖੈਰ, ਇੱਧਰ ਦੇਸ਼ ਦੀ ਵੰਡ ਹੋਈ ਤੇ ਸਾਨੂੰ ਕੀ ਮਿਲਿਆ? ਪੰਜਾਬ ਸੂਬੇ ਦੀ ਥਾਂ ਛੋਟੀ ਜਿਹੀ ਸੂਬੀ ਪੰਜਾਬ ਮਿਲਿਆ। ਅੱਗੇ ਜਾ ਕੇ ਹਰਿਆਣਾ ਤੇ ਹਿਮਾਚਲ ਵੱਖਰਾ ਕੀਤਾ ਗਿਆ ਉੱਨੀ ਸੌ ਛਿਆਹਠ 'ਚ। ਆਜ਼ਾਦੀ ਆਜ਼ਾਦ ਹੋਇਆ ਦੇਸ਼ ਤੇ ਇਹਨਾਂ ਨੇ ਨਹਿਰੂ ਨਾਲ ਸਤਾਰਾਂ ਸ਼ਰਤਾਂ ਤੇ ਰਹਿਣਾ ਪ੍ਰਵਾਨ ਕੀਤਾ। ਸਰਦਾਰ ਬਲਦੇਵ ਸਿੰਘ ਹੋਣਾਂ ਨੇ ਸਤਾਰਾਂ ਸ਼ਰਤਾਂ ਤੇ ਰਹਿਣਾ ਪ੍ਰਵਾਨ ਕਰ ਲਿਆ ਵੀ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋ, ਅਸੀਂ ਤੁਹਾਨੂੰ ਵੱਖਰਾ ਇੱਕ ਛੋਟਾ ਸੂਬਾ ਦਿਆਂਗੇ। ਪਰ ਜਦੋਂ ਆਜ਼ਾਦ ਹੋ ਗਏ, ਇਹਨਾਂ ਨੇ ਨਹਿਰੂ ਨੂੰ ਆਖਿਆ ਵੀ ਸਾਡਾ ਬਣਦਾ ਹਿੱਸਾ ਦਿੱਤਾ ਜਾਏ। ਉਹਨੇ ਆਖਿਆ ਉਹ ਸਮਾਂ ਔਰ ਥਾ, ਅਬ ਸਮਾਂ ਔਰ ਹੈ। ਉਹਨੇ ਕਿਹਾ ਭੁੱਲ ਜਾਓ, ਕਿਹੜੇ ਰਾਜ ਦੀ ਤੁਸੀਂ ਗੱਲ ਕਰਦੇ ਹੋ, ਕਿਹੜੇ ਹਿੱਸੇ ਦੀ ਗੱਲ ਕਰਦੇ ਹੋ? ਫਿਰ ਤੁਸੀਂ ਪੰਜਾਬ ਵਾਸਤੇ, ਸੂਬੇ ਵਾਸਤੇ ਮੋਰਚੇ ਲਾਉਣੇ ਆਰੰਭ ਹੋਏ ਸਿੱਖ ਕੌਮ ਦੇ। ਬੜੇ ਮੋਰਚੇ ਲੱਗੇ ਜਿਹਦੇ 'ਚ ਸਾਡੇ ਕੌਮੀ ਯੋਧਿਆਂ ਨੇ ਬਹੁਤ ਵੱਡਾ ਗਦਰੀ ਬਾਬੇ ਨੇ ਸੰਘਰਸ਼ ਪਾਇਆ। ਖੈਰ, ਗੱਲ ਨੇੜੇ ਕਰਾਂ। ਉਪਰੰਤ ਸਰਕਾਰਾਂ ਨੇ ਸਿੱਖ ਕੌਮ ਨੂੰ ਉਲਝਾਉਣ ਵਾਸਤੇ ਅੱਗੇ ਛਿਆਹਠ ਆਉਂਦਾ, ਉੱਨੀ ਸੌ ਛਿਆਹਠ 'ਚ ਹਰਿਆਣਾ ਤੇ ਹਿਮਾਚਲ ਹੋਰ ਵੱਖਰਾ ਕਰ ਦਿੱਤਾ, ਪੰਜਾਬ ਬਿਲਕੁਲ ਛੋਟਾ ਜਿਹਾ ਕਰ ਦਿੱਤਾ। ਉਸ ਤੋਂ ਬਾਅਦ ਉੱਨੀ ਸੌ ਅਠੱਤਰ ਵਿੱਚ ਸਰਕਾਰ ਵੱਲੋਂ ਇਹ ਨਕਲੀ ਨਿਰੰਕਾਰੀ ਗੁਰਬਚਨਾ ਸਾਹਿਬ ਲਿਆ ਕੇ ਬਿਠਾਇਆ ਜਾਂਦਾ ਹੈ। ਇਹ ਵੇਖੋ, ਸਮੇਂ-ਸਮੇਂ ਸਰਕਾਰਾਂ ਇਹਨਾਂ ਨੂੰ ਪੈਦਾ ਕਰਦੀਆਂ ਆਈਆਂ। ਉਸ ਸਮੇਂ ਸਿੱਖ ਕੌਮ ਨੂੰ ਉਲਝਾਉਣ ਵਾਸਤੇ ਇਹ ਆਪਣੇ ਹੱਕਾਂ ਤੇ ਹਕੂਕ ਦੀ ਬਾਤ ਨਾ ਕਰ ਸਕਣ, ਨਿਰੰਕਾਰੀ ਲਿਆ ਕੇ ਬਿਠਾਇਆ। ਆਸ਼ੂਤੋਸ਼ ਆਇਆ ਜਿਹਨੇ ਪੰਜਾਬ ਦੇ ਅਮਨ ਤੇ ਚੈਨ ਨੂੰ ਅੱਗ ਲਾਈ, ਪਹਿਲੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਉਹਨੇ ਕੀਤੀ। ਉਸ ਤੋਂ ਬਾਅਦ ਸਰਸੇ ਵਾਲੇ ਨੂੰ ਪੁਸ਼ਾਕ ਪਵਾਈ ਆਪਣਿਆਂ ਨੇ, ਉਨ ਅਮਰ ਦੇ ਬਾਟੇ ਤਿਆਰ ਕਰਾਏ ਆਪਣਿਆਂ ਨੇ, ਤੇ ਅੱਜ ਤੱਕ ਸਿੱਖ ਕੌਮ ਜਦੋਜਹਿਦ ਉਲਝਣਾ ਜਿਹੜਾ ਇਹਨੂੰ ਉਲਝਾ ਕੇ ਰੱਖਿਆ ਹੈ। ਨਿਤਾ ਪ੍ਰਤੀ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ, ਸਿੱਖ ਕਿਤੇ ਜਾਗ ਨਾ ਸਕਣ, ਜੇ ਜਾਗਣਗੇ ਤੇ ਆਪਣੇ ਹੱਕ ਦੀ ਗੱਲ ਕਰਨਗੇ। ਇਹ ਐਸਾ ਉਲਝਾਇਆ ਇਹ ਸਰਕਾਰਾਂ ਨੇ ਦਿੱਤੀ ਹੈ। ਖੈਰ, ਉਸ ਤੋਂ ਬਾਅਦ ਜਿਹੜੇ ਪੰਜਾਬੀ ਸੂਬੇ ਮੋਰਚੇ ਲੱਗੇ, ਨਿਰੰਕਾਰੀ ਗੁਰਬਚਨਾ ਇਹਨੂੰ ਲਿਆ ਕੇ ਬਿਠਾਇਆ ਗਿਆ। ਅੰਮ੍ਰਿਤਸਰ ਜੀ ਨੇ ਆਪਣਾ ਸਥਾਨ ਬਣਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦਾ, ਇਹਦੇ ਉੱਤੋਂ ਦੀ ਲੰਘ ਕੇ ਉਹ ਆਪਣੀ ਗੱਦੀ ਲਾਉਂਦਾ, ਉਹਦੇ ਤੇ ਬਹਿੰਦਾ ਤੇ ਆਪਣੇ ਪੈਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੀੜ੍ਹੇ ਤੇ ਰੱਖਦਾ ਹੈ।
ਇਹੋ ਇਹੋ ਜਿਹੇ ਬੋਲ ਉਹਨੇ ਲੋਕਾਂ ਨੂੰ ਜੋ ਕਹੇ, ਉਹਦੇ ਜੋ ਪ੍ਰਚਾਰ ਉਸ ਸਮੇਂ ਕੀਤਾ, ਉਹ ਸਟੇਜ ਤੇ ਕਹਿਣ ਯੋਗ ਨਹੀਂ ਹੈ। ਇੱਥੋਂ ਤੱਕ ਕਿ ਭੈਣ ਪਿਆ ਭਰਾ ਆਪਸ ਵਿੱਚ ਵਿਆਹ ਕਰ ਸਕਦੇ ਹੈ। ਬਹੁਤ ਕੁਝ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ ਸਟੇਜ ਤੇ, ਜੋ ਉਹਨੇ ਉਸ ਸਮੇਂ ਐਲਾਨ ਕੀਤਾ। ਸਿੱਖਾਂ ਦੇ ਉਹ ਕੱਟੜ ਦੁਸ਼ਮਣ ਨਾਅਰੇ ਲਾਏ ਗਏ ਉਹਨਾਂ ਸਮੇਂ 'ਚ ਕਿ ਇਹਨਾਂ ਨੂੰ ਕਹਿ ਕਹਿ ਜਿਹੜਾ ਕਛਹਿਰਾ ਦਾ ਇਹ ਭੇਜੋ ਪਾਕਿਸਤਾਨ ਦੇ ਨਾਅਰੇ ਲਾਏ ਗਏ। ਕੌਣ ਸੀ ਉਹਨਾਂ ਪਿੱਛੇ? ਸਰਕਾਰ ਸੀ। ਸਰਕਾਰ ਨੇ ਉਹਨੂੰ ਸਿਕਿਉਰਿਟੀ ਦਿੱਤੀ। ਉਸ ਵੇਲੇ ਕੋਈ ਮਾਈ ਦਾ ਲਾਲ ਸਾਹਮਣੇ ਨਾ ਆਇਆ ਜੋ ਇਸ ਬੇਅਦਬੀ ਨੂੰ ਰੋਕ ਸਕੇ। ਕੇਵਲ ਮਰਦੇ ਮੁਜਾਹਿਦ ਬਾਬਾ ਇਹ ਕੌਣ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਆਖਿਆ ਇਹਨਾਂ ਦੇ ਸਮਾਗਮ ਮੈਂ ਰੋਕਾਂਗਾ। ਉਹ ਘਰ ਘਰ ਸਮਾਗਮ ਕਰਨ ਲੱਗੇ। ਇਸ ਤਰ੍ਹਾਂ ਪਿਛਲੇ ਜਿਹੜੇ ਸਰਸੇ ਵਾਲੇ ਦੇ ਖਾਲਸੇ ਦੇ ਰੋਕੇ ਸਨ, ਇਹ ਘਰ ਘਰ ਸਮਾਗਮ ਕਰਨ ਲੱਗਾ। ਤੇ ਉਸ ਸਮੇਂ ਮਹਾਂਪੁਰਖਾਂ ਨੇ ਤੇਰਾਂ ਸਿੰਘ ਭੇਜੇ ਸਨ, ਪਹਿਲਾਂ ਵਿਚਾਰ ਕਰ ਲਈ, ਪਰ ਬੇਦੋਸ਼ੀ ਤੇਰਾਂ ਸਿੱਖਾਂ ਦਾ ਕਤਲ ਕੀਤਾ ਗਿਆ। ਉਹਦੇ ਬਾਬਤ ਕੇਸ ਚੱਲਿਆ, ਪੰਜਾਬ ਤੋਂ ਬਦਲ ਕੇ ਜਾਣ ਕੇ ਕਰਨਾਲ ਕੇਸ ਲਿਜਾਇਆ ਜਾਂਦਾ, ਗੁਰਬਚਨੇ ਨੂੰ ਇੱਥੋਂ ਕੱਢਿਆ ਜਾਂਦਾ ਵੀ ਸਿੱਖ ਇਹਦਾ ਨੁਕਸਾਨ ਨਾ ਕਰ ਸਕਣ, ਕਿਉਂਕਿ ਇਹ ਸਰਕਾਰਾਂ ਸਾਡੇ ਨਾਲ ਆਦਿ ਕਾਲ ਤੋਂ ਕਰਦੀਆਂ ਆਈਆਂ, ਕਿਉਂਕਿ ਇਹ ਆਰੰਭਤਾ ਗੁਰੂ ਨਾਨਕ ਸਾਹਿਬ ਤੋਂ ਹੋਈ ਹੈ। ਬਾਬੇ ਕਹਿੰਦੇ ਬਾਬਰ ਕਹਿੰਦੇ ਟੱਕਰ, ਬਾਬੇ ਕੇ ਮਨੁੱਖਤਾ ਨੂੰ ਵਸਾਉਣਾ ਚਾਹੁੰਦੇ ਆ ਤੇ ਬਾਬਰ ਕੇ ਉਜਾੜਨਾ ਚਾਹੁੰਦੇ ਆ। ਬਾਬਾ ਬਾਬੇ ਕੇ ਕਹਿੰਦੇ ਅਸੀਂ ਉਜਾੜਾ ਨਹੀਂ ਹੋਣ ਦੇਣਾ, ਉਹ ਕਹਿੰਦੇ ਅਸੀਂ ਵਸਣ ਨਹੀਂ ਦੇਣਾ। ਇਹ ਨੀਤੀ ਦਾ ਟਕਰਾਅ ਹੋਣਾ ਲਾਜ਼ਮੀ ਸੀ। ਇਹੀ ਕਾਰਨ ਹੈ ਅੱਜ ਤੱਕ ਇਹ ਜਦੋਜਹਿਦ ਜਾਰੀ ਹੈ, ਬਾਬੇ ਕੇ ਤੇ ਬਾਬਰ ਕੇ। ਖੈਰ, ਉਸ ਤੋਂ ਬਾਅਦ ਇਧਰ ਮਹਾਂਪੁਰਸ਼ਾਂ ਨੇ ਸਟੇਜ ਸੰਭਾਲੀ, ਨਕਲੀ ਨਿਰੰਕਾਰੀ ਗੁਰਬਚਨੇ ਨੂੰ ਸੋਧਿਆ ਗਿਆ। ਲਾਲਾ ਜਗਤ ਨਾਰਾਇਣ ਜੋ ਪੰਜਾਬੀ ਅਖਬਾਰ ਦਾ ਐਡੀਟਰ ਸੀ ਜਲੰਧਰ ਵਾਲਾ, ਬਹੁਤ ਕੂੜ ਬੋਲਦਾ ਸੀ, ਬੜਾ ਗਲਤ ਲਿਖਦਾ ਸੀ ਸਿੱਖਾਂ ਬਾਰੇ ਅਖਬਾਰਾਂ 'ਚ, ਉਹਦਾ ਸੂਧਾ ਲਾ ਦਿੱਤਾ ਸਿੱਖਾਂ ਨੇ। ਇੱਧਰ ਮਹਾਂਪੁਰਸ਼ਾਂ ਨੇ ਪ੍ਰੋਗਰਾਮ ਤੋਂ ਲੈ ਕੇ ਹਰਿਆਣਾ, ਹਿਮਾਚਲ, ਹਰ ਪਾਸੇ ਬੰਬੇ ਤੱਕ ਉਹ ਸਿੱਖੀ ਦਾ ਪ੍ਰਚਾਰ, ਤਰ੍ਹਾਂ ਤਰ੍ਹਾਂ ਲੋਕ ਨਾਲ ਜੁੜਨ ਲੱਗੇ। ਤੇ ਖਤਰਾ ਕਿਹਨਾਂ ਨੂੰ ਹੋਇਆ? ਸਾਡੇ ਆਪਣੇ ਲੀਡਰਾਂ ਨੂੰ, ਵੀ ਇਹ ਤੇ ਸਾਡੇ ਵੱਸੋਂ ਬਾਹਰ ਹੋ ਗਏ। ਚਿੱਠੀਆਂ ਲਿਖੀਆਂ ਫਿਰ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੂੰ ਵੀ ਸਾਡੇ ਵੱਸੋਂ ਬਾਹਰ ਹੋ ਗਈ ਗੱਲ ਤੇ ਖਤਰਾ ਤੇਰੇ ਲਈ ਵੀ ਕਾਇਮ ਆਉਣ ਵਾਲੇ ਸਮੇਂ, ਇਹਦਾ ਇਲਾਜ ਕਰ ਕੁਝ ਨਾ ਕੁਝ। ਇੱਕ ਅਦੀਬ ਨੇ ਲਿਖਿਆ, ਕਹਿੰਦਾ हमारी किश्ती वहां डूबी जहां पानी कम था, हमें अपनों ने लूटा गैरों में बहाना था। ਸਾਡੇ ਆਪਣਿਆਂ ਨੇ ਚਿੱਠੀਆਂ ਭੇਜੀਆਂ। ਜਗਰੌਤਾ ਵਿਖੇ ਦੇਹਰਾਦੂਨ ਲਾਗੇ ਜਗਰਾਤਾ ਤਿਆਰੀ ਕਰਾਈ ਗਈ। ਸੱਚਖੰਡ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਸਾਲ ਪਹਿਲਾਂ ਤੋਂ ਤਿਆਰੀ ਕੀਤੀ ਗਈ ਕਿ ਕਿਸ ਤਰ੍ਹਾਂ ਦਰਬਾਰ ਸਾਹਿਬ ਤੇ ਹਮਲਾ ਕਰਨਾ ਹੈ, ਕਿਸ ਕਿਸ ਪਾਸੋਂ ਹਮਲਾ ਕਰਨਾ ਹੈ, ਇਹ ਤਿਆਰੀਆਂ ਕੀਤੀਆਂ ਗਈਆਂ। ਬਹਾਨਾ ਬਣਾਇਆ ਗਿਆ ਕਿ ਦਰਬਾਰ ਸਾਹਿਬ ਅੱਤਵਾਦੀ ਬੈਠੇ ਨੇ। ਬਹਾਨਾ ਕੀ ਸੀ? ਅੱਤਵਾਦੀ, ਅਸੀਂ ਤਾਂ ਅਟੈਕ ਕੀਤਾ। ਚਲੋ ਮੰਨ ਲਏ ਦਰਬਾਰ ਸਾਹਿਬ ਬੈਠੇ ਤੇ ਬਾਕੀ ਚਾਲੀ ਗੁਰਧਾਮਾਂ ਤੇ ਹਮਲਾ ਕਿਉਂ? ਇੱਕ ਸੌ ਪੱਚੀ ਗੁਰੂ ਘਰਾਂ ਅੰਦਰ ਸਿੱਖਾਂ ਦਾ ਕਤਲੇਆਮ ਕੀਤਾ ਕਿਉਂ? ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਦਾ ਦਿਨ ਚੁਣਿਆ ਗਿਆ ਕਿਉਂ? ਮੈਂ ਬੇਨਤੀ ਕਰਾਂ, ਮੁੰਬਈ ਤਾਜ ਹੋਟਲ 'ਚ ਅੱਤਵਾਦੀ ਬੈਠੇ ਸਨ।
ਉੱਥੇ ਆਰਮੀ ਨੇ ਘੇਰਾ ਪਾਇਆ, ਅਨਾਉਂਸਮੈਂਟ ਕਰਕੇ ਜਿਹੜੇ ਬੇਦੋਸ਼ੀ ਲੋਕ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਹਨਾਂ ਨੂੰ ਪਕੜਿਆ ਗਿਆ। ਉੱਥੇ ਇੱਕ ਵੀ ਇੱਟ ਨਹੀਂ ਹਿੱਲੀ, ਨਾ ਕੋਈ ਗੋਲੀ ਦਾਗੀ ਹੈ, ਨਾ ਉੱਥੇ ਕੋਈ ਗੋਲਾ ਦਾਗਿਆ, ਨਾ ਕੋਈ ਨੁਕਸਾਨ ਹੋਇਆ, ਉਹਨਾਂ ਨੂੰ ਪਕੜਿਆ ਗਿਆ। ਗੁਜਰਾਤ ਅੰਦਰ ਜਿਹੜਾ ਅਕਸ਼ਰਧਾਮ ਉੱਥੇ ਮੰਦਿਰ ਹੈ, ਉੱਥੇ ਅੱਤਵਾਦੀ ਬਹਿੰਦੇ ਹੈ, ਉੱਥੇ ਵੀ ਅਨਾਉਂਸਮੈਂਟ ਕਰਕੇ ਬੇਦੋਸ਼ੀ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਤੇ ਉਹਨਾਂ ਲੋਕਾਂ ਨੂੰ ਸੇਫ ਪਕੜਿਆ ਜਾਂਦਾ ਹੈ, ਕਿਸੇ ਇੱਕ ਵੀ ਇੱਟ ਤੇ ਗੋਲਾ ਨਹੀਂ ਦਾਗਿਆ ਗਿਆ। ਇਸ ਸਿੱਖ ਕੌਮ ਦੀ ਨਸਲਕੁਸ਼ੀ ਦੀ ਤਿਆਰੀ ਸੀ ਕੇਵਲ, ਇਹ ਨਹੀਂ ਵੀ ਇੱਥੇ ਅੱਤਵਾਦੀ ਬੈਠੇ ਸਨ। ਤੇ ਜਦੋਂ ਦੇਸ਼ ਆਜ਼ਾਦ ਹੋਇਆ, ਸਿੱਖ ਕੌਮ ਗੁਲਾਮ ਹੋਈ ਤੇ ਤੁਹਾਨੂੰ ਫਤਵਾ ਦਿੱਤਾ ਗਿਆ ਕਿ ਜਰਾਇਮ ਪੇਸ਼ਾ ਕੌਮ ਹੈ, ਇਹ ਅੱਤਵਾਦੀ, ਇਹ ਪੱਖਵਾਦੀ, ਇਹ ਮੈਡਲ ਤੁਹਾਡੀ ਝੋਲੀ ਪਾਏ ਗਏ। ਉਪਰੰਤ ਆਪਣਿਆਂ ਵੱਲੋਂ ਇਹ ਚਿੱਠੀਆਂ ਵਾਰ-ਵਾਰ ਦਿੱਲੀ ਭੇਜੀਆਂ ਗਈਆਂ ਤੇ ਚੌਵੀ ਮਈ ਨੂੰ ਉੱਨੀ ਸੌ ਚੁਰਾਸੀ ਨੂੰ ਦਿੱਲੀ 'ਚ ਮੀਟਿੰਗ ਹੁੰਦੀ ਹੈ। ਉਥੋਂ ਇਹ ਤਿੰਨ ਜਨਰਲ ਜਿਹੜੇ ਵੱਡੇ ਨੇ, ਉਹਨਾਂ ਨੂੰ ਫੌਜਾਂ ਦੇ ਕੇ ਪੰਜਾਬ ਵੱਲ ਭੇਜਿਆ ਜਾਂਦਾ ਹੈ। ਛੇ ਲੱਖ ਆਰਮੀ ਤਕਰੀਬਨ ਜਿਹੜਾ ਉਹ ਪੰਜਾਬ ਵੱਲ ਕੂਚ ਕਰਦੀ ਹੈ। ਜਨਰਲ ਬਰਾੜ ਉਹ ਆਪਣੀ ਕਿਤਾਬ The True Story of nineteen eighty four, ਇਹ ਕਿਤਾਬ ਲਿਖੀ ਗਈ ਹਿੰਦੁਸਤਾਨ ਛਪੀ, ਇਹਦੇ ਤੇ ਬੈਨ ਹੋ ਗਿਆ ਸੀ। ਦਾਸ ਨੂੰ ਆਸਟ੍ਰੇਲੀਆ ਵਿਖੇ ਕਿਤਾਬ ਮਿਲੀ, ਉੱਥੇ ਇਹਦੇ 'ਚ ਜੋ ਕੁਲਦੀਪ ਬਰਾੜ, ਜਨਰਲ ਬਰਾੜ ਨੇ ਸਾਰਾ ਸੱਚ ਲਿਖਿਆ ਹੈ, ਉਹ ਦਾਸ ਨੇ ਪੜ੍ਹਿਆ, ਆਪ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਤੋ ਉਸ ਵੇਲੇ ਉਹ ਕਹਿੰਦਾ ਵੀ ਇੱਕ ਤਰੀਕ ਨੂੰ ਸਾਨੂੰ ਹੁਕਮ ਕੀਤਾ ਗਿਆ ਵੀ ਤੁਸੀਂ ਭਿੰਡਰਾਂਵਾਲਾ ਜਿਉਂਦਾ ਜਾਂ ਮਰਿਆ ਹੋਇਆ ਉਹਨੂੰ ਪਕੜ ਕੇ ਲਿਆਉਣਾ ਹੈ। ਕਹਿੰਦਾ ਅਸੀਂ ਆਖਿਆ ਵੀ ਸਾਨੂੰ ਆਰਮੀ ਦਿੱਤੀ ਜਾਏ, ਤਿਆਰੀ ਕੀਤੀ ਗਈ। ਇਹ ਪੰਜਾਬ ਪੁਲਿਸ ਨੇ ਅੱਗੇ ਲਾ ਕੇ ਹਮਲਾ ਕਰਨ ਤੋਂ ਮਨਾ ਕੀਤਾ, ਬੀ ਐਸ ਨੇ ਮਨਾ ਕੀਤਾ, ਸੀ ਆਰ ਪੀ ਨੇ ਮਨਾ ਕੀਤਾ, ਫਿਰ ਇੱਕ ਸੈਂਟਰ ਤੋਂ ਆਰਮੀ ਚੜ੍ਹਾ ਕੇ ਲਿਆਂਦੀ ਗਈ। ਵੇਖੋ, ਇੰਟਰਨੈਸ਼ਨਲ ਕਾਨੂੰਨ ਮੁਤਾਬਕ ਆਪਣੇ ਦੇਸ਼ ਦੀ ਆਰਮੀ ਆਪਣੇ ਦੇਸ਼ ਦੇ ਵਸਿੰਦਿਆਂ ਤੇ ਵਾਰ ਨਹੀਂ ਕਰ ਸਕਦੀ, ਨਿਹੱਥਿਆਂ ਦੇ ਵਾਰ ਨਹੀਂ ਕਰ ਸਕਦੀ, ਕਿਸੇ ਬਜ਼ੁਰਗਾਂ ਤੇ ਬੱਚਿਆਂ ਤੇ ਬੀਬੀਆਂ ਦੇ ਵਾਰ ਨਹੀਂ ਕਰ ਸਕਦੇ। ਪਰ ਸੱਚਖੰਡ ਹਰਿਮੰਦਰ ਸਾਹਿਬ ਤੇ ਚਾਲੀ ਗੁਰਧਾਮਾਂ 'ਚ ਸਾਰਾ ਕੁਝ ਇਹ ਹੋਇਆ। ਉਹ ਕਹਿੰਦਾ ਅਸੀਂ ਆਖਿਆ ਵੀ ਕੋਈ ਗੱਲ ਨਹੀਂ ਹੈ ਕਿ ਸਾਡਾ ਢਾਈ ਘੰਟੇ ਦਾ ਆਪਰੇਸ਼ਨ ਹੈ, ਅਸੀਂ ਅੰਮ੍ਰਿਤਸਰ ਜਾਵਾਂਗੇ, ਭਿੰਡਰਾਂਵਾਲੇ ਨੂੰ ਜਿਉਂਦਾ ਜਾਂ ਮਰਿਆ ਲਿਆ ਕੇ ਦਿੱਲੀ ਪੇਸ਼ ਕਰ ਦਾਂਗੇ। ਹੁਣ ਉੱਥੋਂ ਦਿੱਲੀ ਤੋਂ ਫੌਜਾਂ ਤੁਰਦੀਆਂ ਨੇ, ਇੱਕ ਤਰੀਕ ਨੂੰ ਦਰਬਾਰ ਸਾਹਿਬ ਦੀ ਘੇਰਾਬੰਦੀ ਕੀਤੀ ਜਾਂਦੀ ਹੈ। ਜਨਰਲ ਬਰਾੜ ਲਿਖਦਾ ਹੈ ਵੀ ਪਹਿਲੇ ਦਿਨ ਸਪਲਾਈ ਆਦਿ ਜਿਹੜੀ ਲਾਈਟ ਦੀ, ਪਾਣੀ ਦੀ ਬੰਦ ਕੀਤੀ ਗਈ, ਟੈਂਕੀਆਂ ਉਡਾ ਦਿੱਤੀਆਂ ਗਈਆਂ। ਦੋ ਤਰੀਕ ਨੂੰ ਕਹਿੰਦਾ ਅਸੀਂ ਫਾਇਰਿੰਗ ਆਰੰਭ ਕੀਤੀ ਸਵੇਰ ਤੋਂ, ਅਸੀਂ ਵੇਖਣਾ ਚਾਹੁੰਦੇ ਸਾਂ ਸਿੱਖਾਂ ਕੋਲ ਹਥਿਆਰ ਕਿਹੜੇ ਆ। ਜਨਰਲ ਬਰਾੜ ਕਹਿੰਦਾ ਵੀ ਮੇਰੇ ਮਨ 'ਚ ਡਰ ਸੀ ਬਹੁਤ ਵੱਡਾ ਕਿ ਜਿਹੜਾ ਜਨਰਲ ਸ਼ਬੇਗ ਸਿੰਘ ਇਹ ਦੇਹਰਾਦੂਨ ਵਿਖੇ ਮੇਰਾ ਉਸਤਾਦ ਰਿਹਾ, ਮੈਂ ਇਹਦੇ ਕੋਲ ਟ੍ਰੇਨਿੰਗ ਕੀਤੀ ਹੈ, ਮੈਨੂੰ ਇਹਦਾ ਡਰ ਸੀ ਵੀ ਅੱਗੇ ਇਹ ਹੈ। ਕਹਿੰਦਾ ਅਸੀਂ ਪਰਖਣਾ ਚਾਹੁੰਦੇ ਸਾਂ ਸਿੱਖਾਂ ਕੋਲ ਹਥਿਆਰ ਕਿਹੜੇ ਆ ਤੇ ਅਸੀਂ ਕੇਵਲ ਬਾਹਰ ਫਾਇਰਿੰਗ ਕਰਦੇ ਰਹੇ ਦੋ ਤਰੀਕ ਸਾਰਾ ਦਿਨ, ਪਰ ਅੱਗੋਂ ਸਿੱਖਾਂ ਨੇ ਕੇਵਲ ਦੁਨਾਲੀ ਬਾਰਾਂ ਬੋਰ ਦੇ ਕਹਿੰਦਾ ਫਾਇਰਿੰਗ ਕੀਤੇ।
ਤੇ ਆਂਦਾ ਅਸੀਂ ਬੜੇ ਖੁਸ਼ ਸਾਂ ਵੀ ਇਹਨਾਂ ਕੋਲ ਤੇ ਹਥਿਆਰ ਹੀ ਛੋਟੇ ਛੋਟੇ ਨੇ, ਬਾਰਾਂ ਬੋਰ ਨੇ, ਸਾਡੇ ਕੋਲ ਮਸ਼ੀਨ ਗੰਨਾਂ, ਸਾਡੇ ਕੋਲ ਟੈਂਕ, ਸਾਡੇ ਕੋਲ ਬਰੂਦ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਤੇ ਇਹਨਾਂ ਨੂੰ ਹੱਥੋਂ ਹੱਥ ਹੀ ਪਕੜ ਲੈਣਾ। ਕਹਿੰਦਾ ਦੋ ਤਰੀਕ ਦੀ ਸ਼ਾਮ ਹੁੰਦੀ ਹੈ, ਤਿੰਨ ਤਰੀਕ ਸਵੇਰੇ ਬਾਈ ਸੌ ਜਵਾਨ ਕੂਹਣੀਆਂ ਦੇ ਭਾਰ ਇਹਦਾ ਹਰਿਮੰਦਰ ਸਾਹਿਬ 'ਚ ਦਾਖਲ ਹੁੰਦਾ ਹੈ। ਪੰਦਰਾਂ ਸੌ ਉਹਨਾਂ ਨੂੰ ਕਵਰੇਜ ਫਾਇਰ ਦੇ ਰਿਹਾ ਸੀ ਤੇ ਦਸ ਹਜ਼ਾਰ ਸਪੀਅਰ ਰੱਖੇ ਸਨ ਆਰਮੀ ਵਾਲੇ ਤਿਆਰ ਬਰ ਤਿਆਰ। ਪਰ ਕਹਿੰਦਾ ਸਾਡੀ ਹੈਰਾਨੀ ਦੀ ਹੱਦ ਨਾ ਰਹੀ, ਜਿਉਂ ਹੀ ਉਹ ਦਾਖਲ ਹੁੰਦੇ ਆ, ਕਹਿੰਦਾ ਤਿੰਨ ਮਿੰਟਾਂ 'ਚ ਸਾਰੇ ਜਵਾਨ ਮਾਰੇ ਜਾਂਦੇ ਆ। ਕੂਹਣੀਆਂ ਭਾਰ ਅੰਦਰ ਜਾ ਰਹੇ ਸਨ, ਤੇ ਕਹਿੰਦਾ ਡੇਢ ਡੇਢ ਫੁੱਟ ਉੱਤੇ ਉੱਠ ਕੇ ਡਿੱਗਦੇ ਆ ਤੇ ਨਾਲ ਨਾਲ ਸ਼ਾਂਤ ਹੋ ਜਾਂਦੇ ਆ। ਇੰਨਾ ਕਹਿੰਦਾ ਡਰ ਗਏ ਅਸੀਂ, ਅਲਾਰਮ ਦਿੱਤਾ, ਸਾਨੂੰ ਲਾਸ਼ਾਂ ਚੁੱਕ ਲੈਣ ਦਿੱਤੀਆਂ ਜਾਣ। ਕਹਿੰਦਾ ਡੇਢ ਸੌ ਭੰਗੀ ਮੰਗਾਇਆ ਗਿਆ, ਸਾਰਾ ਦਿਨ ਉਹ ਲਾਸ਼ਾਂ ਚੁੱਕੀਆਂ, ਉਹਨਾਂ ਚੋਂ ਇੱਕ ਸੌ ਅਠਾਹਠ ਬਚੇ ਬਾਈ ਸੌ ਚੋਂ, ਬਾਕੀ ਸਾਰੇ ਦੇ ਸਾਰੇ ਆਰਮੀ ਵਾਲੇ ਮਾਰੇ ਗਏ। ਜਿਹੜੇ ਸੰਤਾਂ ਦੇ ਕੋਲ ਗਏ ਸੀ ਨਾ, ਜਿਹੜੇ ਕਹਿੰਦੇ ਆ ਸੰਤਾਂ ਨੂੰ ਜਿਉਂਦੇ ਪਕੜ ਕੇ ਲੈ ਜਾਣਾ, ਉਹ ਕਹਿੰਦੇ ਆਓ ਤੇ ਸਹੀ, ਟਰੱਕ ਭਰ ਭਰ ਤੋਰਾਂਗੇ। ਸਾਰਾ ਦਿਨ ਟਰੱਕਾਂ ਤੇ ਲ- ਲਾਸ਼ਾਂ ਧੋਈਆਂ, ਉਹਨਾਂ ਚੋਂ ਕੇਵਲ ਬਾਈ ਸੌ ਚੋਂ ਇੱਕ ਸੌ ਅਠਾਹਠ ਬਚੇ। ਪਰ ਕਹਿੰਦਾ ਜਦੋਂ ਉਹਨਾਂ ਲਾਸ਼ਾਂ ਚੋਂ ਸਾਨੂੰ ਮਸ਼ੀਨ ਗੰਨਾਂ ਦੀਆਂ ਗੋਲੀਆਂ ਮਿਲੀਆਂ, ਕਹਿੰਦਾ ਸਾਡਾ ਦਿਲ ਲਹਿ ਗਿਆ। ਜਨਰਲ ਬਰਾੜ ਕਹਿੰਦਾ ਤਿੰਨ ਤਰੀਕ ਦੀ ਸ਼ਾਮ ਹੋ ਜਾਂਦੀ ਹੈ, ਸਾਰਾ ਦਿਨ ਲਾਸ਼ਾਂ ਚੁੱਕਦਾ ਲੰਘ ਗਿਆ। ਤੇ ਜਿਹੜੇ ਸਿੱਖ ਜਿੰਨੇ ਵੀ ਆਏ ਸਨ ਦਰਸ਼ਨ ਕਰਨ, ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਕਰਕੇ ਸਿੱਖ ਸੰਗਤਾਂ ਦੂਰ ਦਰਾਡੇ ਤੋਂ ਆਈਆਂ ਸਨ। ਕਰਫਿਊ ਲੱਗਾ ਤੇ ਕਿਸੇ ਇੱਕ ਨੂੰ ਵੀ ਬਾਹਰ ਜਾਣ ਦੀ ਇਜਾਜ਼ਤ ਨਹੀਂ। ਵੇਖੋ ਕਰਫਿਊ ਕੈਸਾ ਹੈ। ਇਸ ਕਰਫਿਊ ਦੇ ਅੰਦਰ ਜਿਹੜੇ ਤੇ ਦਰਬਾਰ ਵਿੱਚ ਆ ਰਹੇ ਨੇ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ, ਅੰਦਰੋਂ ਬਾਹਰ ਕੋਈ ਨਹੀਂ ਜਾ ਸਕਦਾ, ਬਾਹਰੋਂ ਜਿਹੜਾ ਵੀ ਉਹਨਾਂ ਨੂੰ ਅੰਦਰ ਬੰਦ ਕਰ ਦਿੰਦੇ ਆ। ਬਾਹਰ ਜਿਹੜੇ ਆਰਮੀ ਦੇ ਰਾਹੀਂ ਆਰਮੀ ਨੂੰ ਲੱਡੂ ਵੰਡ ਰਹੇ ਖੁਸ਼ੀਆਂ 'ਚ ਵੀ ਬਹੁਤ ਚੰਗਾ ਕੀਤਾ ਤੁਸੀਂ ਦਰਬਾਰ ਸਾਹਿਬ ਅਟੈਕ ਕਰ ਰਹੇ ਹੋ। ਜਿਹੜੇ ਆਰਮੀ ਨੂੰ ਬਰਾਂਡੀ ਤੇ ਸ਼ਰਾਬ ਲਿਆ ਕੇ ਦੇ ਰਹੇ ਉਹਨਾਂ ਲਈ ਕਰਫਿਊ ਕੋਈ ਨਹੀਂ ਹੈ, ਕੇਵਲ ਸਿੱਖਾਂ ਵਾਸਤੇ ਕਰਫਿਊ ਹੈ। ਤੇ ਇਸ ਕਰਫਿਊ ਅੰਦਰ ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦਾ ਸਮਾਨ ਜਿਹੜਾ ਸਾਰਾ ਇਤਿਹਾਸ ਉਹ ਲੁੱਟ ਲਿਆ ਗਿਆ। ਗੁਰੂ ਰਾਮਦਾਸ ਦੇ ਲੰਗਰਾਂ ਦੀਆਂ ਰਸਦਾਂ ਤੱਕ ਲੈ ਗਏ, ਭਾਂਡੇ ਤੱਕ ਆਰਮੀ ਚੁੱਕ ਕੇ ਲੈ ਗਈ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੇ। ਇਹ ਕਰਫਿਊ ਹੈ, ਸਿੱਖਾਂ ਵਾਸਤੇ ਕਰਫਿਊ ਲੱਗਾ ਹੈ। ਤਿੰਨ ਤਰੀਕ ਦੀ ਸ਼ਾਮ ਹੋ ਜਾਂਦੀ ਹੈ, ਕਹਿੰਦਾ ਉਸ ਤੋਂ ਬਾਅਦ ਚਾਰ ਤਰੀਕ ਕਹਿੰਦਾ ਸਵੇਰੇ ਅਸੀਂ ਹੈਲੀਕਾਪਟਰਾਂ ਰਾਹੀਂ ਸਾਢੇ ਨੌ ਸੌ ਆਰਮੀ ਦਾ ਜਵਾਨ ਉਤਾਰਿਆ ਤੇ ਕਹਿੰਦਾ ਉਹਨਾਂ ਇੱਕ ਇੱਕ ਕੋਲ ਸੱਠ ਸੱਠ ਗ੍ਰਨੇਡ ਸਨ, ਉਹ ਆਰਮੀ ਦੇ ਜਵਾਨ ਉਤਾਰੇ। ਪਰ ਕਹਿੰਦਾ ਦੰਗ ਰਹਿ ਗਏ, ਨੌ ਮਿੰਟਾਂ 'ਚ ਸਿੱਖਾਂ ਨੇ ਸਾਰੇ ਦੇ ਸਾਰੇ ਮਾਰ ਦਿੱਤੇ। ਸਿੱਖਾਂ ਕੋਲ ਉਹ ਰਫਲਾਂ ਸਨ ਜਿਹੜੇ ਅਠਾਰਾਂ ਸੌ ਅਠਾਰਾਂ ਸੌ ਮੀਟਰ ਤੱਕ ਦੂਰ ਦੀ ਮਾਰ ਕਰਦੀਆਂ ਸਨ। ਇੱਕ ਨੂੰ ਗੋਲੀ ਮਾਰੀ ਤੇ ਜਿਹੜਾ ਉਹਦੇ ਕੋਲ ਬਰੂਦ ਸੀ ਸੱਠ ਸੱਠ ਗ੍ਰਨੇਡ ਉਹ ਫਟੇ, ਉਹ ਕਹਿੰਦਾ ਸਾਢੇ ਨੌ ਸੌ ਦਾ ਸਾਢੇ ਨੌ ਸੌ ਜਵਾਨ ਸਾਡਾ ਮਾਰਿਆ ਗਿਆ।
ਕਹਿੰਦਾ ਚਾਰ ਤਰੀਕ ਸ਼ਾਮ ਹੋ ਗਈ, ਅਸੀਂ ਦਹਿਲ ਗਏ ਸੀ, ਸਾਨੂੰ ਸਮਝ ਨਹੀਂ ਸੀ ਆ ਰਹੀ ਕੀਤਾ ਕੀ ਜਾਏ। ਹਰ ਪਾਸੋਂ ਸਾਨੂੰ ਲਾਹਨਤਾਂ ਪੈ ਰਹੀਆਂ ਸੀ। ਦਿੱਲੀ ਤੋਂ ਫੋਨ ਆ ਰਹੇ ਸਨ, ਕਰ ਕੀ ਰਹੇ ਹੋ, ਅੱਜ ਚੌਥਾ ਦਿਨ ਹੋ ਗਿਆ, ਤੁਹਾਡੇ ਤੋਂ ਕੇਵਲ ਚਾਰ ਸੌ ਪੰਜ ਸੌ ਦੇ ਲਾਗੇ ਸਿੰਘ ਕੇਵਲ ਉਹ ਵੀ ਪਕੜੇ ਗਏ। ਸਾਰੇ ਦੇਸ਼ ਦੀ ਆਰਮੀ, ਸਾਰਾ ਸਾਜੋ ਸਮਾਨ ਤੁਹਾਡੇ ਕੋਲ, ਸ਼ਸਤਰ ਤੁਹਾਡੇ ਕੋਲ, ਟੈਂਕ ਤੁਹਾਡੇ ਕੋਲ, ਤੋਪਾਂ ਤੁਹਾਡੇ ਕੋਲ, ਤੁਹਾਡੇ ਕੋਲ ਸਿੰਘ ਕਾਬੂ ਨਹੀਂ ਆ ਰਹੇ। ਕਹਿੰਦਾ ਚਾਰ ਤਰੀਕ ਰਾਜੀਵ ਗਾਂਧੀ ਵੱਲੋਂ ਰਾਜਾ ਸਾਂਸੀ ਏਅਰਪੋਰਟ ਤੇ ਗਿਆਰਾਂ ਸੌ ਆਰਮੀ ਦੇ ਜਵਾਨ ਫਿਰ ਉਤਾਰੇ ਗਏ। ਉਹ ਉਹ ਜਵਾਨ ਸਨ ਜਿਹੜੇ ਮੰਤਰੀਆਂ ਨਾਲ ਸਪੈਸ਼ਲ ਸਿਕਿਉਰਿਟੀ ਹੁੰਦੀ ਹੈ, ਇੱਕ ਮਿੰਟ ਤੱਕ ਅੱਖ ਨਹੀਂ ਝਪਕਦੇ, ਉਹਨਾਂ ਦੀ ਟ੍ਰੇਨਿੰਗ ਬਹੁਤ ਵੱਡੀ ਹੁੰਦੀ ਹੈ। ਉਹਨਾਂ ਨੂੰ ਉਤਾਰਿਆ ਗਿਆ। ਕਹਿੰਦਾ ਉਹਨਾਂ ਦੇ ਰਾਹੀਂ ਫਿਰ ਸੁਰੰਗ ਪੁੱਟੀ ਗਈ। ਸੁਰੰਗ ਪੁੱਟ ਕੇ ਉਹਦੇ 'ਚ ਗੈਸ ਛੱਡਣ ਦਾ ਯਤਨ ਕੀਤਾ। ਕੁਝ ਸਿੰਘ ਸੁੱਤੇ ਹੋਏ ਸੀ, ਉਹਨਾਂ ਨੂੰ ਇਹਨਾਂ ਨੇ ਮਾਰ ਲਿਆ। ਚਾਲੀ ਪੈਂਤੀ ਚਾਲੀ ਦੇ ਲਾਗੇ ਸਿੰਘ ਅੰਦਰ ਸੁੱਤੇ ਸਨ, ਉਹਨਾਂ ਨੂੰ ਇਹਨਾਂ ਨੇ ਮਾਰ ਲਿਆ। ਉਪਰੰਤ ਸਿੰਘ ਜਦੋਂ ਜਾਗੇ, ਉਹਨਾਂ ਨੇ ਗੈਸ ਦੇ ਸਿਲੰਡਰ ਫਟਾ ਦਿੱਤੇ ਇਸ ਸੁਰੰਗ 'ਚ। ਆਰਮੀ ਵਾਲਿਆਂ ਦਾ ਬਹੁਤ ਨੁਕਸਾਨ ਹੋਇਆ। ਇਸੇ ਤਰ੍ਹਾਂ ਗੋਲੀਬਾਰੀ ਫਿਰ ਚੱਲਦੀ ਰਹੀ। ਫਿਰ ਇਸ ਤੋਂ ਬਾਅਦ ਕਹਿੰਦਾ ਸਾਡੇ ਕੋਲ ਚਾਰਾ ਕੋਈ ਨਹੀਂ ਸੀ, ਅਮਰੀਕਾ ਤੋਂ ਲਾਹਨਤਾਂ ਪੈ ਰਹੀਆਂ ਸਨ, ਤੁਹਾਨੂੰ ਚੰਗੇ ਟ੍ਰੇਨਰ ਅਸੀਂ ਭੇਜ ਦਿੰਦੇ ਹਾਂ ਟ੍ਰੇਨਿੰਗ ਦੇਣ ਲਈ। ਰਸ਼ੀਆ ਕੁਝ ਕਹਿ ਰਿਹਾ ਸੀ, ਰੂਸ ਕੁਝ ਕਹਿ ਰਿਹਾ ਸੀ, ਪਾਕਿਸਤਾਨ ਵਾਲੇ ਕਹਿ ਰਹੇ ਸਨ ਵੀ ਤੁਸੀਂ ਸਿੱਖਾਂ ਨੂੰ ਬਣਦਾ ਖਿੱਤਾ ਦੇ ਦਿਓ, ਤੁਸੀਂ ਸਿੱਖਾਂ ਨਾਲ ਜ਼ਿਆਦਤੀ ਨਾ ਕਰੋ, ਧੱਕਾ ਨਾ ਕਰੋ। ਕਹਿੰਦਾ ਹਰ ਪਾਸਿਓਂ ਲਾਹਨਤਾਂ। ਤੇ ਚਾਰ ਤਰੀਕ ਸ਼ਾਮ ਜਨਰਲ ਬਰਾੜ ਲਿਖਦਾ ਆਪਣੀ ਕਿਤਾਬ, ਉਹ ਕਹਿੰਦਾ ਮੈਂ ਇੰਨਾ ਕੁ ਡਹਿਲ ਗਿਆ ਸਾਂ, ਮੈਨੂੰ ਲੂਜ ਮੋਸ਼ਨ ਲੱਗ ਗਏ। ਰਾਤੋਂ ਰਾਤ ਹੈਲੀਕਾਪਟਰ ਤੇ ਉਹ ਪੀਜੀਆਈ ਆਉਂਦਾ ਹੈ, ਇੱਥੋਂ ਇਲਾਜ ਕਰਾ ਕੇ ਸਵੇਰੇ ਫਿਰ ਪੰਜ ਤਰੀਕ ਉਹਦੇ ਪਹੁੰਚਦਾ ਹੈ। ਕਹਿੰਦਾ ਇਸੇ ਤਰ੍ਹਾਂ ਇਹ ਪੰਜ ਤਰੀਕ ਦੀ ਸੁਰੰਗ ਫਟਣ ਦੀ ਸਾਰੀ ਦਾਸਤਾਨ ਹੁੰਦੀ ਹੈ। ਤੇ ਛੇ ਨੂੰ ਕਹਿੰਦਾ ਫਿਰ ਸਾਡੇ ਕੋਲ ਚਾਰਾ ਕੋਈ ਨਹੀਂ ਸੀ। ਮੈਂ ਪੰਜ ਤਰੀਕ ਸ਼ਾਮ ਨੂੰ ਫੋਨ ਕੀਤਾ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੂੰ ਵੀ ਮੈਨੂੰ ਪਰਮਾਣੂ ਬੰਬ ਦਿੱਤਾ ਜਾਏ, ਮੈਂ ਹਰਿਮੰਦਰ ਸਾਹਿਬ ਤੇ ਵਰਤਣਾ ਚਾਹੁੰਦਾ, ਵੀ ਸਾਡੇ ਵੱਸੋਂ ਬਾਹਰ ਹੋ ਗਿਆ ਸਾਰਾ ਕੰਮ। ਤੇ ਕਹਿੰਦਾ ਇਹਦੀ ਅਨੁਮਤੀ ਨਹੀਂ ਦਿੱਤੀ ਗਈ। ਫਿਰ ਕਹਿੰਦਾ ਛੇ ਤਰੀਕ ਨੂੰ ਟੈਂਕ ਵਾੜੇ ਗਏ, ਜਿਹੜੇ ਪੈਂਤੀ ਦੇ ਲਾਗੇ ਟੈਂਕ ਆਏ, ਉਹ ਵਾੜੇ ਗਏ ਦਰਬਾਰ ਸਾਹਿਬ ਅੰਦਰ। ਪਰ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਸਥਾਨ, ਉਸ ਤੋਂ ਅੱਗੇ ਟੈਂਕ ਲੰਘ ਨਾ ਸਕੇ, ਟੈਂਕ ਉੱਥੇ ਖੁੱਭ ਗਿਆ। ਗੋਲਾ ਦਾਗਿਆ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹਿਲਾਂ ਸਵੇਰੇ। ਉਸ ਤੋਂ ਬਾਅਦ ਫਿਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦੇ ਨਾਲ ਗੁਰੂ ਕੇ ਪਿਆਰੇ ਸਿੰਘ ਬਾਬਾ ਠਾਰਾ ਸਿੰਘ, ਜਨਰਲ ਸ਼ਬੇਗ ਸਿੰਘ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਨੇ ਥੱਲੇ, ਤੇ ਉਹ ਉੱਤੇ ਆਉਂਦੇ ਆ। ਤੇ ਫਿਰ ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਉਹਦੇ ਸਾਹਮਣੇ ਉੱਥੇ ਜੂਝਦੇ ਹੋਏ ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹਾਦਤ ਦਾ ਜਾਮ ਪੀਂਦੇ ਆ। ਇਹਦੇ ਵਿੱਚ ਬੇਅੰਤ ਗੁਰੂ ਕੇ ਸਿੱਖ ਸਿੰਘਣੀਆਂ ਅਠਾਰਾਂ ਦਿਨ ਦਾ ਇੱਕ ਛੋਟਾ ਜਿਹਾ ਬੱਚਾ, ਉਹ ਦਰਸ਼ਨ ਕਰਾਉਣ ਆਏ ਸਨ, ਉਹ ਕੋ ਕੇ ਉਹਨਾਂ ਨੂੰ ਮਾਰਿਆ ਗਿਆ। ਉਹ ਬੱਚਾ ਵਿਲਕਦਾ ਸੀ, ਉਹਦੀ ਮਾਂ ਪਾਣੀ ਮੰਗਦੇ ਸੀ, ਗੋਲੀ ਮਾਰ ਕੇ ਉਹ ਬੱਚੇ ਨੂੰ ਮਾਰ ਦਿੱਤਾ ਗਿਆ। ਜਿਹੜੇ ਪਾਣੀ ਮੰਗਦੇ ਸਨ ਉਹਨਾਂ ਨੂੰ ਵੱਟ ਮਾਰ ਮਾਰ ਕੇ ਆਰਮੀ ਵਾਲੇ ਕਹਿੰਦੇ ਸਨ, ਹਰਿਆਣੇ ਕੋ ਪਾਣੀ ਨਹੀਂ ਦੇਤੇ, ਆਪ ਕਹਤੇ ਹੋ ਪਾਣੀ ਚਾਹੀਏ, ਤੁਮੇਂ ਦੇਤੇ ਹੈਂ ਪਾਣੀ। ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਿਆ, ਕੁੱਟਿਆ ਗਿਆ। ਫਿਰ ਜਨਰਲ ਬਰਾੜ ਕਹਿੰਦਾ ਸਾਡੀ ਸਕੀਮ ਬੜੀ ਕਾਰਆਮਦ ਹੋਈ। ਕਹਿੰਦਾ ਅਸੀਂ ਪੰਜ ਹਜ਼ਾਰ ਨਕਲੀ ਨਿਹੰਗ ਤਿਆਰ ਕੀਤਾ ਸੀ, ਸਾਡੀ ਪਹਿਲਾਂ ਤੋਂ ਸਕੀਮ ਸੀ। ਦਰਬਾਰ ਸਾਹਿਬ ਦੇ ਇੱਧਰ ਗੋਲਾ ਮਾਰ ਕੇ ਢਾਹ ਦਿੱਤਾ ਗਿਆ, ਸੰਤ ਸ਼ਹੀਦ ਹੋ ਗਏ। ਤੇ ਕਹਿੰਦਾ ਅਸੀਂ ਸਾਡੀ ਸਕੀਮ ਕਾਰਗਰ ਰਹੀ, ਉਹ ਨਕਲੀ ਨਿਹੰਗ ਪਿੰਡਾਂ 'ਚ ਭੇਜੇ ਗਏ, ਇਲਾਕਿਆਂ 'ਚ। ਉਹਨਾਂ ਨੇ ਨਗਰਾਂ ਵਾਲਿਆਂ ਨੂੰ ਆਖਿਆ ਸ਼ਾਂਤੀ ਨਾਲ ਬਹਿ ਜਾਓ, ਮਹਾਂਪੁਰਸ਼ ਠੀਕ ਠਾਕ ਪਾਕਿਸਤਾਨ ਚਲੇ ਗਏ ਨੇ। ਉਹਨਾਂ ਨੇ ਸਿੱਖ ਕੌਮ ਨੂੰ ਹੁਕਮ ਕੀਤਾ ਤੁਸੀਂ ਸ਼ਾਂਤੀ ਨਾਲ ਘਰਾਂ 'ਚ ਬਹਿ ਜਾਓ, ਕਿਉਂਕਿ ਸੰਤਾਂ ਦਾ ਹੁਕਮ ਸੀ ਕਿ ਜੇ ਕਿਤੇ ਆਰਮੀ ਨੇ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਅਟੈਕ ਕੀਤਾ, ਤੁਸੀਂ ਪਿੰਡੋਂ ਪਿੰਡੀ ਮੋਰਚੇ ਸਾਂਭ ਲੈਣੇ ਨੇ, ਕਿਸੇ ਨੇ ਹਰਿਮੰਦਰ ਸਾਹਿਬ ਵੱਲ ਨਹੀਂ ਆਉਣਾ। ਪਰ ਸਿੱਖ ਕੌਮ ਨੇ ਹੁਕਮ ਨਾ ਮੰਨਿਆ। ਉਹ ਕਹਿੰਦਾ ਸਾਡੀ ਸਕੀਮ ਕਾਰਗਰ ਹੋਈ, ਨਕਲੀ ਨਿਹੰਗ ਅਸੀਂ ਭੇਜੇ ਇਲਾਕਿਆਂ 'ਚ, ਉਹਨਾਂ ਨੇ ਜਾ ਕੇ ਲੋਕਾਂ ਨੂੰ ਟਿਕਾ ਦਿੱਤਾ ਘਰੋਂ ਘਰੀ। ਜਿਹੜੇ ਪਿੰਡਾਂ ਚੋਂ ਨਿਕਲੇ ਉਹਨਾਂ ਨੂੰ ਰਾਜ ਕਰਫਿਊ ਸੀ, ਆਰਮੀ ਵਾਲਿਆਂ ਰੋਕਿਆ, ਦੋ ਦੋ ਦਿਨ ਭੁੱਖੇ ਤਿਹਾਏ ਕੁੱਟਿਆ, ਉਹ ਕੁੱਟ ਖਾ ਕੇ ਵਾਪਸ ਇੰਨੇ ਕੁ ਲਾਚਾਰ ਮਜਬੂਰ ਹੋ ਗਏ ਵੀ ਉਹ ਘਰਾਂ ਤੱਕ ਜਿਉਂਦੇ ਮਸਾਂ ਵਾਪਸ ਪਰਤੇ। ਤੋ ਇਹ ਇੱਕ ਪ੍ਰੀ ਪਲਾਨ ਸਿੱਖ ਕੌਮ ਦੀ ਨਸਲਕੁਸ਼ੀ ਕਰਨ ਵਾਸਤੇ ਇਹ ਸਾਕਾ ਨੀਲਾ ਤਾਰਾ ਵਾਪਰਿਆ। ਕਿਉਂਕਿ ਜੇ ਕੇਵਲ ਇਹ ਕਿਹਾ ਜਾਂਦਾ ਹੈ ਵੀ ਅੱਤਵਾਦੀਆਂ ਨੂੰ ਪਕੜਦਾ ਤੇ ਉਹ ਕੇਵਲ ਹਰਿਮੰਦਰ ਸਾਹਿਬ ਹੀ ਗੁਰੂ ਕੇ ਪਿਆਰੇ ਸਨ, ਹੋਰ ਕਿਤੇ ਥਾਂ ਤੇ ਨਹੀਂ ਸਨ। ਬਾਕੀ ਸੰਤਾਂ ਨੂੰ ਕਿਹਾ ਜਾਂਦਾ ਪਕੜਨਾ ਸੀ, ਉਹ ਤਾਂ ਸ਼ਰੇਆਮ ਪ੍ਰਚਾਰ ਕਰਦੇ ਸੀ। ਉਹ ਹਰਿਆਣਾ, ਪੰਜਾਬ, ਬੰਬੇ ਹਰ ਥਾਂ ਸਿੱਖੀ ਦਾ ਪ੍ਰਚਾਰ ਕਰਦੇ, ਅੰਮ੍ਰਿਤ ਸੰਚਾਰ ਕਰਦੇ ਸਨ, ਕਿਤੇ ਵੀ ਪਕੜਿਆ ਜਾ ਸਕਦਾ ਸੀ। ਪਰ ਇੱਕ ਇਹ ਪ੍ਰੀ ਪਲਾਨ ਸੀ ਸਿੱਖ ਕੌਮ ਦੀ ਨਸਲ ਕੁਸ਼ੀ ਵਾਸਤੇ, ਤਾਂ ਇਹ ਚਾਲੀ ਗੁਰਧਾਮ ਜਿਹੜੇ ਮੁੱਖ ਰੱਖੇ ਗਏ ਤੇ ਸੱਤਰ ਹਜ਼ਾਰ ਕੌਮ ਦੇ ਜਵਾਨ ਜਿਹੜੇ ਉਹ ਸ਼ਹਾਦਤ ਦਾ ਜਾਮ ਪੀਂਦੇ ਗਏ। ਤੋ ਇਹ ਦਾਸਤਾਨ ਆਪ ਖਾਲਸੇ ਨੇ ਪਿੰਡੇ ਤੇ ਹੰਢਾਈ, ਤੁਹਾਡੇ ਚ ਬਜ਼ੁਰਗ ਹਨ ਜਿਨ੍ਹਾਂ ਨੇ ਇਹ ਸਾਰਾ ਅੱਖੀਂ ਦਾਸਤਾਨ ਵੇਖੀ ਹੈ। ਤੋ ਸਾਕਾ ਨੀਲਾ ਤਾਰਾ ਹੁਣ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ। ਆਓ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ, ਐਸੇ ਗੁਰੂ ਕੇ ਪਿਆਰੇ ਸਿੱਖ ਜਿਨ੍ਹਾਂ ਨੇ ਗੁਰੂ ਕੇ ਭਾਣੇ ਵਿੱਚ ਰਹਿ ਕੇ ਸ਼ਹਾਦਤਾਂ ਦਾ ਜਾਮ ਪੀਤਾ ਹੈ, ਉਹਨਾਂ ਦੀ ਚਰਨ ਧੂੜ ਸਤਿਗੁਰੂ ਸਾਨੂੰ ਵੀ ਦੇਣ। ਆਓ ਹਾਜ਼ਰੀ ਲਵਾਈਏ, ਫਿਰ ਸਮਾਪਤੀ ਹੈ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਸਿੱਖੀ ਭਾਣਾ ਮੰਨਿਆ,
ਗੁਰ ਸਿੱਖੀ ਭਾਣਾ ਮੰਨਿਆ, ਗੁਰ ਸਿੱਖੀ ਭਾਣਾ ਮੰਨਿਆ।
ਗੁਰ ਪੂਰਾ ਪਾਰ ਲੰਘਾਏ, ਗੁਰ ਪੂਰਾ ਪਾਰ ਲੰਘਾਏ, ਗੁਰ
ਪੂਰਾ ਪਾਰ ਲੰਘਾਏ, ਗੁਰ ਪੂਰਾ ਪਾਰ ਲੰਘਾਏ।
ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ ਧੂੜ ਦੇ।
ਗੁਰ ਸਿੱਖਾਂ ਦੀ ਹਰ ਧੂੜ ਦੇ, ਗੁਰ ਸਿੱਖਾਂ ਦੀ ਹਰ ਧੂੜ ਦੇ।
ਹਮ ਪਾਪੀ ਵੀ ਗਤ ਪਾਹੇ, ਹਮ ਪਾਪੀ ਵੀ ਗਤ ਪਾਹੇ, ਹਮ
ਹਮ ਪਾਪੀ ਵੀ ਗਤ ਪਾਏ, ਹਮ ਪਾਪੀ ਵੀ ਗਤ ਪਾਏ।
ਸਿੱਖ ਨੂੰ ਗੁਰੂ ਤੇ ਗੁਰਧਾਮ ਪਿਆਰਾ ਹੈ। ਸਿੱਖ ਤੇ ਗੁਰਧਾਮ ਤੇ ਜੇ ਕੋਈ ਚੜ੍ਹਾਈ ਕਰਕੇ ਆਉਂਦਾ ਹੈ, ਉਹ ਉਹਦੀ ਅਸਮਤ ਤੇ ਰਾਖੀ ਲਈ ਆਪਾ ਵਾਰ ਦਿੰਦੇ ਹੈ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਪਹਿਲਾ ਹਮਲਾ ਨਹੀਂ, ਇਹ ਦਸਵਾਂ ਹਮਲਾ ਹੈ। ਅਗਲੇ ਦੀਵਾਨਾਂ ਵਿੱਚ ਜਾ ਕੇ ਆਪ ਨਾਲ ਸਾਂਝ ਕਰਾਂਗੇ ਕਿ ਇਹ ਦਸਵਾਂ ਹਮਲਾ ਕਿਵੇਂ ਹੈ। ਤੋ ਗੁਰਮੁਖੋ, ਇਹ ਸਰਕਾਰਾਂ ਵੱਲੋਂ ਇੱਕ ਪ੍ਰੀ ਪਲਾਨ ਜਿਹਦੇ ਰਾਹੀਂ ਸਿੱਖ ਕੌਮ ਦੀ ਨਸਲਕੁਸ਼ੀ ਕੀਤੀ ਗਈ ਕਿ ਸਿੱਖ ਕੌਮ ਨੂੰ ਦਬਾਇਆ ਜਾਏ। ਅੱਜ ਵੀ ਇਹ ਸਾਰੇ ਯਤਨ ਜਿੰਨੇ ਵੀ ਚੱਲ ਰਹੇ ਆ, ਆ ਵੇਖੋ ਪਿਛਲੇ ਦਿਨ ਹੀ ਸਰਸੇ ਵਾਲੇ ਨੂੰ ਫਿਰ ਜਿਹੜੀ ਉਹ ਜ਼ਮਾਨਤ ਦੇ ਦਿੱਤੀ ਗਈ ਹੈ, ਜਿਹੜੀ ਉਹ ਸੀ ਬੀ ਆਈ ਨੇ ਕੇਸ ਪਾਇਆ ਸੀ ਉਹਦੇ 'ਚ ਫਿਰ ਉਹਨੂੰ ਬੇਲ ਮਿਲ ਗਈ ਹੈ। ਕਿਉਂ? ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਉਹ ਬੇਲ ਦਵਾਈ ਗਈ। ਕਿਉਂ? ਵੋਟਾਂ ਚਾਹੀਦੀਆਂ ਸਨ ਬੀਜੇਪੀ ਨੂੰ। ਤੋ ਇਸ ਵਾਸਤੇ ਇਸ ਸਿੱਖ ਕੌਮ ਨੂੰ ਉਲਝਾਉਣ ਵਾਸਤੇ ਵਾਰ-ਵਾਰ ਇਹ ਯਤਨ ਕੀਤੇ ਜਾਂਦੇ ਹੈ, ਵਾਰ-ਵਾਰ ਸਿੱਖ ਕੌਮ ਦੇ ਨਾਲ ਧੱਕਾ ਜੋਰੀ, ਤੇ ਅੱਜ ਤੱਕ ਸਾਨੂੰ ਇਨਸਾਫ ਕੋਈ ਨਹੀਂ ਹੈ। ਤੋ ਇਸ ਲਈ ਹੱਥ ਜੋੜ ਬੇਨਤੀ ਹੈ, ਗੁਰੂ ਵਾਲੇ ਬਣੀਏ, ਗੁਰਬਾਣੀ ਦੇ ਇਤਿਹਾਸ ਨਾਲ ਜੁੜੀਏ। ਸਮਾਂ ਆਉਣ ਵਾਲਾ ਬੜਾ ਭਿਆਨਕ ਹੈ, ਪਰ ਵਿਵੇਕ ਨਾਲ ਅਸੀਂ ਕਦਮ ਚੁੱਕੀਏ, ਅਸੀਂ ਵਿਵੇਕ ਦਾ ਪੱਲਾ ਨਾ ਛੱਡੀਏ। ਗੁਰੂ ਰਹਿਮਤ ਕਰੇ, ਅਸੀਂ ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ ਰੁਸ਼ਨਾਈਏ। ਤੋ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ। ਦਾਸ ਦਾ ਸਮਾਂ ਸਮਾਪਤ ਹੈ। ਇੰਨੀਆਂ ਬੇਨਤੀ ਕਰਦਾ ਦਾਸ ਖਿਮਾ ਦਾ ਜਾਚਕ ਹੈ। ਭੁੱਲਣਾ ਚਿਤਾਰਦੇ ਹੋਏ ਪਿਆਰ ਸਜਿਓ ਸੀਸ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।